ਜੈਸਮੀਨ ਦੇ ਵਿਆਹ ਦੀ ਆ ਗਈ ਭਾਜੀ, ਤੇ ਦਿਖਾਵਾਂ ਤੁਹਾਨੂੰ ਵੀ ਕਿਆ ਕੁਛ ਆ ਭਾਜੀ ਦੇ ਵਿੱਚ, ਤੇ ਤੁਸੀਂ ਵੀਡੀਓ ਦੇਖਦੇ ਰਹੋ, ਤੁਹਾਨੂੰ ਭਾਜੀ ਦਿਖਾਵਾਂਗੇ। ਇਹਦਾ ਕਿਆ ਮਤਲਬ ਆ, ਕਿਉਂ ਦਿੰਦੇ ਹੁੰਦੇ ਆ ਭਾਜੀ। ਕਹਿੰਦੇ ਭਾਜੀ ਮੋੜਤੀ, ਇਦਾਂ ਵੀ ਕਹਿੰਦੇ ਹੁੰਦੇ ਕੁਛ,
ਭਾਜੀ ਵੀ ਆਦੀ ਭਾਜੀ।
ਤੇਰੀ ਭਾਜੀ ਮੋੜੂ, ਭਾਜੀ ਮੋੜਤੀ।
ਪਤਾ ਨਹੀਂ।
ਇਹ ਬਈ ਹੁਣ ਤੇ ਵੀਡੀਓ ਤੁਸੀਂ ਦੇਖਦੇ ਰਹੋ ਤੇ ਕਰਾਂਗੇ ਇਹਦੇ ਬਾਰੇ ਗੱਲਾਂ ਬਾਤਾਂ, ਤੇ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੁਸੀਂ ਦੇਖਦੇ ਹੋ ਵੀ ਇੱਧਰ ਬਾਹਰਲੇ ਪਾਸੇ ਕਿੰਨਾ ਚਾਨਣਾ। ਮੈਨੂੰ ਅੱਜ ਲੱਗਦਾ ਵੀ ਅੱਜ ਦਿਨ ਪੂਰਾ ਗਰਮ ਲੱਗੂਗਾ, ਕਿਉਂਕਿ ਦਿਖਾਵਾਂ ਤੁਹਾਨੂੰ ਪੂਰਾ ਸੂਰਜ ਚਮਕੇਗਾ ਇਸ ਟਾਈਮ। ਅੱਜ ਲੱਗਦਾ ਵੀ ਗਰਮੀ ਵੱਟ ਕੱਢੂਗੀ ਅੱਜ। ਤਰੀਕ ਹੋ ਗਈ ਅੱਜ 7, ਤਰੀਕ ਅੱਜ 7 ਹੋ ਗਈ ਦਸੰਬਰ ਮਹੀਨੇ ਦੀ 7 ਤਰੀਕ।
ਹਾਂਜੀ।
ਟੀ-ਸ਼ਰਟਾਂ ਪਈਆਂ ਹੋਈਆਂ। ਇਹ ਮੈਨੂੰ ਬਾਹਰ ਤੇ ਹੋਊਗੀ ਤਾਂ ਠੰਡ ਹੁਣ, ਪਰ ਇੱਕ ਦੋ ਘੰਟੇ ਤੱਕ ਜੇ ਜਿਹੜੀ ਹੁਣ ਮੈਂ ਵੈਸੇ ਕੋਟ ਦਾ ਰੱਖੀ ਹੋਈ ਆ, ਇੱਕ ਦੋ ਘੰਟੇ ਤੱਕ ਗਰਮੀ ਹੋ ਜਾਣੀ। ਹੁਣ ਠੰਡ ਆ ਵੈਸੇ, ਇਹ ਮੈਂ ਦੇਖਦਾ ਘਰਾਂ ਜਾ ਕੇ ਪਾਵਾਂ, ਗੱਡੀ 'ਚ ਆਰਾਮ ਨਾਲ ਬੈਠਦੇ ਹਾਂ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪੂਰੇ 10-15 ਦਿਨ ਬਾਅਦ ਆਪਣੇ ਫਲੈਟ 'ਚ ਆਏ ਤੇ ਬੜੇ ਆਰਾਮ ਨਾਲ ਸੁੱਤੇ ਬਈ। ਕੰਟਰੋਲ ਕਰ ਲਿਆ ਤੇ ਜੀ ਤੁਸੀਂ ਲਾਈਟਾਂ ਵਗੈਰਾ ਦਾ?
ਹਾਂਜੀ ਹਾਂਜੀ ਹਾਂ, ਸਾਰਾ ਚੈੱਕ ਕਰ ਲੈ।
ਇੱਕ ਮਿੰਟ ਮੈਂ ਦੇਖ ਲਵਾਂ। ਮੈਂ ਜਦ ਵੀ ਜਾਂਦਾ ਨਾ ਇੱਥੋਂ, ਇਕੱਲੇ ਇਕੱਲੇ ਕਮਰੇ ਦੀ ਲਾਈਟ, ਗੀਜ਼ਰ ਦੀ ਲਾਈਟ ਸਾਰੀ ਦੇਖ ਕੇ ਜਾਂਦਾ। ਮੈਂ ਟਰਸਟ ਨਹੀਂ ਕਰਦਾ ਕਿ ਇੱਕ ਵੀ ਸੁੱਚ ਬਲਦੀ ਰਹਿ ਗਈ, ਖਤਮ ਕਹਾਣੀ। ਖਤਮ ਤਾਂ ਵੈਸੇ ਕਿਆ ਵੀ ਜੋ ਗੀਜ਼ਰ ਦੀ ਬਲਦੀ ਰਹਿ ਗਈ ਉਹ ਆਪਣਾ ਬਿੱਲ ਹੀ ਆਉਣਾ। ਇਸ ਵਾਰੀ ਠੰਡ ਦਾ ਸਵਾਦ ਨਹੀਂ ਆ ਰਿਹਾ ਹੈਗਾ, ਫੀਲ ਜਿਹਾ ਨਹੀਂ ਹੋ ਰਿਹਾ ਹੈਗਾ। ਸੁਬਾਹ ਸੁਬਾਹ ਸ਼ਾਮ ਦੋ ਦੋ ਘੰਟੇ ਠੰਡ ਜਿਹੀ ਲੱਗਦੀ ਆ, ਉਹਦੇ ਬਾਅਦ ਗਰਮੀ ਨਾਰਮਲ ਜਿਹਾ ਹੋ ਜਾਂਦੇ ਆ। ਪਰ ਬਾਹਰ ਆਇਆ ਠੰਡਾ ਠੰਡ ਆ ਥੋੜ੍ਹੀ ਜਿਹੀ ਬਾਹਰ ਤਾਂ, ਪਿੰਡ ਜਾ ਕੇ ਥੋੜ੍ਹੀ ਹੋਰ ਜ਼ਿਆਦਾ ਹੋਊਗੀ।
ਗਰਮਾ ਦਾ ਲੱਗਦਾ।
ਇਹ ਕਹਿੰਦੇ ਕਹਿੰਦੇ ਕੋਈ ਠੰਡ ਠੁੰਡ ਨਹੀਂ ਲੱਗੀ ਹੈਗੀ। ਹੁਣ ਪਿੰਡ ਜਦੋਂ ਜਾਣਾ ਇਹਨੇ ਕਹਿਣਾ ਠੰਡ ਬੱਲੇ ਬੱਲੇ ਕਿੰਨੀ ਠੰਡ ਹੋ ਗਈ।
ਨਹੀਂ, ਕੰਬਲਾਂ ਵਿੱਚ ਕਹਿੰਦੇ ਆ।
ਕੰਬਲਾਂ ਵਿੱਚ ਪਏ ਰਹੇ ਨੇ ਇਹਨਾਂ ਦਿਨਾਂ 'ਚ ਤਾਂ ਰਜਾਈਆਂ ਲੈ ਕੇ ਹੀਟਰ ਲੱਗ ਜਾਂਦੇ ਆ। ਮੌਸਮ ਦਾ ਬਹੁਤ ਫਰਕ ਪੈ ਗਿਆ, ਕਿ ਤਾਂ ਮੀਂਹ ਨਹੀਂ ਪੈ ਰਿਹਾ ਹੈਗਾ, ਮੀਂਹ ਕਰਕੇ ਬਹੁਤ ਜ਼ਿਆਦਾ ਫਰਕ ਹੈ। ਇੱਕ ਸਾਡਾ ਜਿਹੜਾ ਫਲੈਟ ਨਾ, ਇਹ ਸਾਡਾ ਜਿਹੜਾ ਸੀਸਾ ਜਿੱਦਾਂ ਤੁਹਾਨੂੰ ਦਿਖਾਉਂਦਾ ਇੱਥੇ ਆਹ ਸੀਸਾ ਇੱਧਰ ਸਾਹਮਣੇ, ਉਹਦਾ ਧੁੱਪਾਂ ਪੈ ਪੈ ਕੇ ਨਾ ਅੰਦਰ ਗਰਮੈਸ਼ ਹੋਈ ਜਾਂਦੀ ਹੈ।
ਨਹੀਂ ਪਿਆ ਹੀ ਨਹੀਂ।
ਗਰਮੀਆਂ 'ਚ ਮੈਂ ਦੇਖਿਆ ਵੀ ਏਸੀ 16 ਪਰ ਛੱਡ ਕੇ ਵੀ ਕਮਰਾ ਮਸੀਂ ਠੰਡਾ ਹੁੰਦਾ ਤਾ। ਮੇਰੇ ਤਾਂ ਥੋੜ੍ਹੀ ਗਲਤੀ ਹੋ ਗਈ, ਏਸੀ 1 ਟਨ ਦੇ ਲਵਾ ਹੋਵੇ। ਹੁਣ ਏਸੀ ਆਹ ਸਾਲ ਕੱਢ ਕੇ ਅਗਲੇ ਸਾਲ ਡੇਢ ਡੇਢ ਟਨ ਦੇ ਲਵਾਉਂਗਾ। ਦਾ ਬਿੱਲ ਉਹਨਾਂ ਨੇ ਜਿਹੜੇ ਨੇ ਭਰਿਆ ਬਿੱਲ 18 18 18 19 19 ਹਜ਼ਾਰ ਬਿੱਲ ਆਇਆ ਉਹਨਾਂ ਦਾ ਮਹੀਨੇ ਦਾ।
ਨਾ।
ਤੇ 16 ਪਰ ਚੱਲਣੇ ਏਸੀ ਦਿਨ ਰਾਤ,
ਹਾਂ।
ਬੰਦੇ ਨਹੀਂ ਹੋਣੇ।
ਬੰਦੇ ਨਹੀਂ ਆਉਣੇ ਹੈਗੇ। ਆਪਣੇ ਪਿੰਡ ਆ ਗਏ ਜੀ, ਲਾ ਵੀ ਗੱਡੀ।
ਕੱਢੇ ਸਮਾਨ ਬਾਹਰ। ਗੱਡੀ ਦੇ ਵਿੱਚ ਤਾਰਾਂ ਪਈਆਂ, ਬਿਜਲੀ ਵਾਲਾ ਉਨਾ ਕੁ ਤਾਰਾਂ ਕੱਢ ਲੈਂਦਾ ਜਿੰਨੀ ਕੁ ਉਹਨੂੰ ਲੋੜ ਹੈ। ਇੱਦਾਂ ਹੀ ਬੈਗ, ਕਿਉਂਕਿ ਤਾਰ ਬਹੁਤ ਮਹਿੰਗੀ ਹੈ, ਗੱਡੀ 'ਚ ਪਈ ਰਹਿੰਦੀ, ਲੋਕ ਲਾ ਦੇਣਾ ਹੁਣ ਇਹਨੂੰ ਬਈ ਕੋਈ ਚੱਕ ਨਾ ਲੈ ਜਾਵੇ। ਲੈ ਵੀ ਹੁਣ ਤਾਂ ਥੋੜ੍ਹੇ ਕੰਮ ਰਹਿੰਦਾ, ਸ਼ਾਇਦ ਬਿਜਲੀ ਵਾਲੇ ਛੁੱਟੀ ਕਰਨੀ ਆ। ਆਊਗਾ ਅੱਜ? ਮੈਂ ਅੱਜ ਆਊਗਾ ਨਾ, ਕੱਲ੍ਹ ਛੁੱਟੀ ਕਰਨੀ ਹੈ।
ਹਾਂਜੀ ਹੁਣ।
ਲਓ ਜੀ, ਵਿਆਹ ਦੀ ਭਾਜੀ ਆ ਗਈ। ਉਹ ਤੇਰੇ ਗੁਲਾਬ ਜਾਮਣਾ ਕਿੱਦਾਂ ਵਿੱਚ ਰੁੜਦੀਆਂ ਫਿਰਦੀਆਂ।
ਰਸਗੁੱਲਾ ਹੈ।
ਰਸਗੁੱਲਾ, ਹਾਂ, ਇਹ ਕਿੱਦਾਂ ਵਿੱਚ ਗੇੜੇ 'ਚ ਖਾਂਦਾ ਫਿਰਦਾ। ਲਓ ਭਾਈ, ਭਾਜੀ ਆ ਗਈ। ਇਹਨੂੰ ਕਹਿ ਸਕਦੇ ਵਿਆਹ ਦੇ ਲੱਡੂ ਹੈ ਨਾ,
ਵਿਆਹ ਦੇ ਲੱਡੂ।
ਜਿਹਨੇ ਖਾਧੇ ਉਹ ਵੀ ਪਛਤਾਇਆ, ਜਿਹਨੇ ਨਾ ਖਾਧੇ ਉਹ ਵੀ ਪਛਤਾਇਆ। ਇਹ ਹੈ ਜੀ ਅਸਲ ਲੱਡੂ, ਜਿਹੜੇ ਵਿਆਹ ਵਾਲੇ ਲੱਡੂ ਕਹਿੰਦੇ ਹੁੰਦੇ ਆ, ਜਿਹੜੀ ਭਾਜੀ ਆਉਂਦੀ ਹੁੰਦੀ ਆ। ਇਹ ਹੁੰਦਾ ਵਿਆਹ ਤੋਂ ਬਾਅਦ ਭਾਈ ਹਰੇਕ ਘਰ ਦੇ ਵਿੱਚ ਜਾਂ ਫਿਰ ਕਾਰਡ ਦੇ ਨਾਲ ਲੋਕ ਦਿੰਦੇ ਹੁੰਦੇ ਆ। ਨੇਤਰ ਬਾਈ ਨੂੰ ਵਿਆਹ ਤੋਂ ਬਾਅਦ ਦਿੱਤੇ ਆ ਭਾਜੀ। ਲਓ ਭਾਈ, ਹੁਣ ਛੋਟੇ ਛੋਟੇ ਤਿਉਹਾਰ ਨਾ, ਛੋਟੇ ਛੋਟੇ ਸਾਡੇ ਕਲਚਰ ਹੈ ਜੋ ਚੱਲਦੇ ਰਹਿੰਦੇ ਆ ਸਮੇਂ ਦੇ ਨਾਲ ਨਾਲ, ਹਰੇਕ ਤਰ੍ਹਾਂ ਦੇ ਅਲੱਗ ਅਲੱਗ। ਉਹ ਨਹੀਂ ਹੈਗੀਆਂ ਰੋੜੀਆਂ, ਹੈਗੀਆਂ ਥੱਲੇ ਪਈਆਂ ਪਕੌੜੀਆਂ ਜੀ, ਪਕੌੜੀਆਂ।
ਕਿਆ ਚੀਜ਼? ਕੋਲ ਮਿੱਠੀਆਂ ਵਿੱਚੇ ਹੋਣੀ।
ਚਾਹ ਦੋ ਚਾਹ, ਮੈਂ ਮੋਟਰ 'ਤੇ ਜਾਣਾ, ਫਿਰ ਗੁੱਜਰ ਬਾਈ ਨੂੰ ਲੈ ਕੇ ਜਾਵਾਂ।
ਪਾਤੀ ਚਾਹ ਚੱਕੋ।
ਲਓ ਜੋ ਆਪਣੀ ਪਿੰਡ ਵਾਲੀ ਮੋਟਰ 'ਤੇ ਆ ਗਿਆ ਅਤੇ ਅੱਜ ਆਪਾਂ ਨੂੰ ਡਾਕਟਰ ਲਖਬੀਰ ਸਿੰਘ DHO retirement, ਜਿਹੜੇ ਇੱਕ ਧੜਕ ਡਾਕਟਰ, ਉਹਨਾਂ ਨੇ ਮਿਲਣ ਆਉਣਾ। ਅਤੇ ਉਹਨਾਂ ਦੇ ਨਾਲ ਜਿਹੜੇ ਸਾਥੀ ਆ ਉਹ ਵੀਡੀਓ ਦੇਖਦੇ, ਉਹਨਾਂ ਨੇ ਉਹਨਾਂ ਨੂੰ ਮੁੰਡਿਆਂ ਨੂੰ ਮੇਰੇ ਬਾਰੇ ਦੱਸਿਆ ਅਤੇ ਕਹਿੰਦੇ ਵੀ ਭਾਈ ਡਾਕਟਰ ਸਾਹਿਬ ਨੇ ਇੱਛਾ ਜ਼ਾਹਿਰ ਕੀਤੀ ਹੈ ਵੀ ਤੈਨੂੰ ਜ਼ਰੂਰ ਮਿਲਣਾ ਉਹਨਾਂ ਨੇ, ਵੀ ਤੇਰਾ ਵੀਡੀਓ 'ਚੋਂ ਨੇਚਰ, ਤੇਰਾ ਗੱਲਬਾਤ ਕਰਨ ਦਾ ਸਟਾਈਲ, ਵੀ ਤੇਰੇ ਨਾਲ ਚਾਹ ਪਾਣੀ ਜ਼ਰੂਰ ਬੈਠ ਕੇ ਪੀਣਾ। ਅਤੇ ਮੈਂ ਸੋਚਿਆ ਵੀ ਜੇ ਉਹਨਾਂ ਨੇ ਆਉਣਾ ਹੀ ਵੀ ਉਹਨਾਂ ਨਾਲ ਇੱਕ ਪੋਡਕਾਸਟ ਵੀਡੀਓ ਸ਼ੂਟ ਕੀਤੀ ਜਾਵੇ। ਕਰਾਂਗੇ ਉਹਨਾਂ ਨਾਲ ਗੱਲਾਂ ਬਾਤਾਂ ਬੈਠ ਕੇ ਸਾਰੀਆਂ ਵੀਡੀਓ ਦੇ ਵਿੱਚ ਅੱਜ। ਅਤੇ ਸ਼ੁਰੂਆਤ ਕਰਦੇ ਆਪਣੇ ਪਿੰਡ ਵਾਲੇ ਖੇਤਾਂ ਤੋਂ। ਅਤੇ ਚੱਲੀਏ ਹੁਣ, ਚੱਲੀਏ ਗੁੱਜਰ ਬਾਈ ਕੋਲ। ਗੁੱਜਰ ਬਾਈ ਕੋਲ ਅੱਜ ਮੈਂ ਤੈਅ ਸਮੇਂ ਤੋਂ 1.5 ਘੰਟਾ ਲੇਟ ਹੈ। ਹੁਣ ਸਿੱਧਾ ਚੱਲਦੇ ਗੁੱਜਰ ਬਾਈ ਨਾਲ ਜਾ ਕੇ ਪਿਆਰ ਦੀਆਂ ਗੱਲਾਂ ਮਾਰੀ। ਮੈਨੂੰ ਪਤਾ ਤੈਂ ਅਖਰੋਟ ਖਾਣਾ ਆ, ਤੈਨੂੰ ਪਹਿਲਾਂ ਅਖਰੋਟ ਖਿਲਾਉਣਾ ਯਾਰ, ਬਾਕੀ ਕੰਮ ਬਾਅਦ 'ਚ। ਮੈਂ ਮਾਫੀ ਮੰਗਦਾ ਤੇਤੋਂ ਵੇ।
ਕੋਈ ਬਾਤ ਨਹੀਂ।
ਉਹ ਬਸ ਕਰਾਂ ਫਿਰ, ਤੈਨੂੰ ਪਤਾ ਹੀ ਕੰਮਾਂ ਕਾਰਾਂ 'ਚ ਲੇਟ ਹੋਏ ਜਾਂਦੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਅੱਜ ਭਾਜੀ ਆਈ ਤੇਰੇ ਵਾਸਤੇ,
ਕਿਹੜੀ ਭਾਜੀ? ਵਿਆਹ ਵਾਲੀ?
ਨੇਤਰਾ ਨੇ ਭੇਜੀ ਹੈ ਵੀ ਗੁੱਜਰ ਬਾਈ ਦੀ ਸਪੈਸ਼ਲ ਭਾਜੀ।
ਲੈ ਦੱਸ।
ਹਾਂ, ਪੀ ਚਾਹ, ਫਿਰ ਬਾਕੀ ਗੱਲਾਂ ਬਾਅਦ 'ਚ।
ਤੁਸੀਂ ਪੀਓ।
ਮੈਂ ਵੀ ਤੇਰੇ ਨਾਲੇ ਪੀਣੀ ਹੈ। ਮੈਂ ਵੈਸੇ ਪੀ ਲਈ ਦੋ ਵਾਰੀ ਪਹਿਲਾਂ। ਉੱਠਿਆ ਮੈਂ 5:30 ਦਾ ਹੋਇਆ ਅੱਜ।
ਹੁਣ ਇੱਕ ਤੇਰੇ ਨਾਲ ਪੀਣੀ ਹੈ, ਗੁੱਜਰ ਬਾਈ ਨਾਲ ਬੈਠ ਕੇ ਪੀਣੀ ਹੈ ਚਾਹ।
ਮੈਂ ਤਾਂ ਸੰਭਰ ਸੰਭਰ ਕੇ ਹਟਿਆ ਉੱਪਰ ਵੀ।
ਹਾਂ ਵਧੀਆ ਵਧੀਆ। ਉਹ ਅੱਜ ਆਉਣਾ ਮਿਲਣ ਆਪਾਂ ਨੂੰ, ਮੋਟਰ ਭਰਾਉਣਾ ਉਹਨਾਂ ਨੇ। ਡਾਕਟਰ ਲਖਵੀਰ ਸਿੰਘ ਆ ਰਹੇ ਆ, ਰਿਟਾਇਰ ਹੋਏ ਹੋਏ ਆ ਬੰਦੇ, ਬੜੇ ਘੈਂਟ ਹੈ।
ਫੌਜੀ?
ਫੌਜੀ ਨਹੀਂ, ਡਾਕਟਰ ਹੈ, ਸਿਹਤ ਅਫਸਰ ਤੇ ਪਹਿਲਾਂ ਰਿਟਾਇਰ ਹੋਏ ਆ ਉਹ।
ਅੱਛਾ। ਅੱਛਾ।
ਉਹਨਾਂ ਨੇ ਆਉਣਾ ਮਿਲਣ, ਬੈਠੇ ਗੱਲਾਂ ਬਾਤਾਂ ਮਾਰਦੇ ਉਹਨਾਂ ਨਾਲ ਫਿਰ।
ਕਿੰਨ ਕਾਲ ਗਾਉਣਾ ਉੱਪਰ ਤਾਂ ਮੈਂ ਸੰਭਰਤਾ ਜੀ।
ਉਹਨਾਂ ਨੇ ਸਿੱਧਰੀ ਪਾਣੀ ਛਿੜਕਤਾ। ਹਾਂ
ਹਾਂ, ਨਾ ਪਾਣੀ ਨਹੀਂ, ਮੈਂ ਝਾੜੂ ਲਾਇਆ ਉੱਧਰ, ਪਾਣੀ ਛਿੜਕਦਾ ਤੇ ਕੱਲ ਇੱਧਰ।
ਇੱਧਰ, ਹਾਂ ਇੱਧਰ ਵੀ ਛਿੜਕਦੇ ਆ, ਇੱਧਰ ਮੂਹਰੇ ਵੀ ਛਿੜਕਦੀ, ਫਿਰ ਹੋਰ ਥੋੜ੍ਹਾ ਹਰਾ ਜਿਹਾ ਹੋ ਜਾਊਗਾ।
ਅੱਛਾ ਜੀ, ਠੀਕ ਆ।
ਮੈਂ ਪਹਿਲਾਂ ਚਾਹ ਪੀ, ਠੰਡੀ ਹੋ ਜਾਣੀ ਫਿਰ ਯਾਰ। ਹਾਂ ਇਹ ਅੱਜ ਤੈਨੂੰ ਪੂਰੀ ਆਜ਼ਾਦੀ ਹੈ, ਹੈਂ? ਅੱਜ ਤੈਨੂੰ ਪੂਰੀ ਆਜ਼ਾਦੀ ਹੈ, ਜਿੱਦਾਂ ਮਰਜ਼ੀ ਖੇਲ, ਜਿੱਦਾਂ ਮਰਜ਼ੀ ਲੇਟ, ਜਿੱਦਾਂ ਮਰਜ਼ੀ ਸਿਰ 'ਚ ਰੇਤਾ ਪਾ, ਠੀਕ ਹੈ? ਪੂਰੀ ਆਜ਼ਾਦੀ ਹੈ ਤੈਨੂੰ। ਆਹ ਪਾਣੀ ਗਿੱਲਾ ਕਰ ਲਿਆ ਇਹਨੇ, ਹੋਰ ਝੱਟ 'ਚ ਲਵਾ ਕੇ ਤੇ ਕੱਪੜੇ ਚੇਂਜ ਕਰਵਾ ਲਿਆ ਫਿਰ। ਨਾਲਾ ਕਲੋਟਣੀਆਂ ਖੇਲ ਲਈ। ਮੈਂ ਕੱਪੜੇ ਪਾ ਲਾ, ਪਾਨਾ ਪੂਨਾ ਬੰਨ੍ਹ ਵਧੀਆ ਨਾ, ਮੈਂ ਵੀ ਪਾ ਲਵਾਂ ਕੱਪੜੇ। ਆ ਲਾਈਟ ਨਹੀਂ ਕਰੀਆਂ ਬੰਦ ਹਲੇ, ਮੈਂ ਵੀ ਭੁੱਲ ਗਿਆ, ਤੂੰ ਵੀ ਨਹੀਂ ਦੇਖੀਆਂ ਹੈਗੀਆਂ। ਆਇਆ ਨਹੀਂ ਬਿਜਲੀ ਵਾਲਾ ਅੱਜ? ਅੱਛਾ ਅੱਛਾ, ਇੱਥੇ ਤੇ ਗਿਰਦੀ ਆ ਉੱਪਰ ਤੇ। ਹੋਈ ਗਿਰ ਗਈ, ਚਲੋ ਝੂਟੇ ਮਾਟੀਆਂ। ਲੈ ਲਾਈਟ ਕਰਦਾ ਬੰਦ ਪਹਿਲਾਂ। ਝੂਟੇ ਮਾਟੀਆਂ ਕਰਦੀਆਂ, ਝੂਟੇ ਮਾਟੀਆਂ ਜੀ, ਝੂਟੇ ਮਾਟੀਆਂ, ਟਮਾਟੀਆਂ ਜੀ, ਝੂਟੇ ਮਾਟੀਆਂ। ਏ ਏ ਏ ਏ ਹੋ ਪੁੱਜ ਚੱਲੇ ਜੀ ਆਪਣੇ ਗੈਸਟ, ਉਹਨਾਂ ਦੀ ਵੇਟ ਕਰ ਰਿਹਾ ਤਾਂ ਆਪਾਂ ਤਿਆਰ ਹੋ ਕੇ ਥੋੜ੍ਹੀ ਟੌਰ ਜਿਹੀ ਕੱਢ ਲਈ, ਮੈਂ ਕਿਹਾ ਮਿਲੀਏ ਭਾਈ। ਲਓ ਜੀ, ਸ਼ੁਕਰ ਹੈ ਜੀ ਬਹੁਤ ਬਹੁਤ ਬਹੁਤ, ਤੁਹਾਨੂੰ ਟੀਵੀ 'ਚ ਦੇਖਿਆ, ਟੀਵੀ ਆਪਣੇ ਮੋਬਾਈਲਾਂ 'ਤੇ ਦੇਖਿਆ, ਅੱਜ ਤੁਹਾਡੇ ਦਰਸ਼ਨ ਹੋਏ ਜੀ ਅੱਜ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਘਰ ਲੱਭਣ ਦੀ ਕੋਈ ਦੁੱਖ ਦਿੱਕਤ ਤਾਂ ਨਹੀਂ ਆਈ ਹੈਗੀ?
ਨਹੀਂ ਨਹੀਂ, ਕੋਈ ਦਿੱਕਤ ਨਹੀਂ, ਬਸ ਉਹ ਰੋਪੜ ਤੋਂ ਲੈ ਲਈ ਰੋਡ, ਬੇਲਾ ਰੋਡ ਕਿਹੜਾ।
ਹਾਂ ਹਾਂਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਂਜੀ।
ਲਓ ਜੀ, ਡਾਕਟਰ ਸਾਹਿਬ ਹੁਸ਼ਿਆਰਪੁਰ ਤੋਂ ਆਏ ਨੇ। ਮੈਂ ਕਿਹਾ ਜੀ ਸੇਵਾ 'ਚ ਕੋਈ ਕਮੀ ਨਹੀਂ ਰਹਿਣ ਦੇਣੀ ਹਲੇ।
<laughs> ਸੇਵਾ ਦੀ ਕਮੀ ਤੁਸੀਂ ਅੱਗੇ ਨਹੀਂ ਛੱਡਦੇ, ਮੈਂ ਦੇਖ ਰਿਹਾ ਤੁਹਾਨੂੰ, ਸਾਨੂੰ ਤਾਂ ਪੁਰਾਣਾ ਸਭ ਕੁਝ ਯਾਦ ਆ ਰਿਹਾ ਵੀ ਨਹੀਂ ਤਾਂ ਅੱਜ ਕੱਲ੍ਹ ਲੋਕਾਂ ਕੋਲ ਸਮਾਂ ਹੀ ਨਹੀਂ ਹੈਗਾ ਕੋਈ ਘਰ ਮਹਿਮਾਨ ਆ ਜੇ ਤੇ ਉਹ ਬੱਚੇ ਮੋਬਾਈਲਾਂ ਨੂੰ ਲੱਗੇ ਰਹਿੰਦੇ ਆ ਤੇ ਘਰ ਦੇ ਵੀ ਕਹਿੰਦੇ ਕਦੋਂ ਜਾਵੇ ਛੇਤੀ ਇਹ,
ਹਾਂ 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 ਜੀ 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 ਜੀ। ਛੇਤੀ ਜਾਵੇ ਅਸੀਂ ਲੈ।
ਤੇ ਅਸੀਂ ਆਪਣੇ ਕੰਮ ਲੱਗੀਏ, ਫੁਰਸਤ ਹੀ ਨਹੀਂ ਹੈਗੀ ਕਿਸੇ ਕੋਲ, ਤਾਂ ਇਹ ਬੜੀ ਵੱਡੀ ਗੱਲ ਹੈ।
ਹੂੰ ਨਹੀਂ ਜੀ ਜੀ, ਕੋਈ ਹੁਣ ਪਹਿਲਾਂ ਕੋਈ ਆਉਂਦਾ ਚਾਅ ਚੜ੍ਹਦਾ ਹੁੰਦਾ ਸੀ ਵੀ ਹੁਣ ਕੋਈ ਰਿਸ਼ਤੇਦਾਰ ਆਇਆ ਵੀ ਚਾਅ ਚੜ੍ਹ ਜਾਣਾ, ਪਰ ਹੁਣ ਤਾਂ ਟਾਈਮ ਹੀ ਨਹੀਂ ਹੈ ਜੀ ਕਿਸੇ ਕੋਲ ਵੀ।
ਹਾਂਜੀ ਹਾਂਜੀ। ਹੁਣ ਤਾਂ ਮੋਬਾਈਲਾਂ ਨੂੰ।
ਤੁਹਾਨੂੰ ਲੱਗਿਆ ਨੀ ਡਾਕਟਰ ਸਾਹਿਬ, ਅਸੀਂ ਪਹਿਲੀ ਵਾਰੀ ਮਿਲੇ ਆ।
ਸਾਨੂੰ ਯਾਦ ਆ ਵੀ ਸਾਡੇ ਮਾਮੇ ਨੇ, ਮਾਮਾ ਸਾਡਾ ਉਹ ਖੇਤੀ ਕਰਦਾ ਹੁੰਦਾ ਸੀ ਤੇ ਉਹਨਾਂ ਨੇ ਆਉਣਾ ਤੇ ਉਹਨਾਂ ਨੇ ਨਾ ਜਿਹੜੇ ਸਾਡੇ ਤਾਈਆਂ ਚਾਚੀਆਂ ਸੀ, ਫਿਰ ਉਹਨੇ ਕਹਿਣਾ ਵੀ ਅੱਛਾ ਮੈਂ ਅੱਜ ਚੱਲਦਾ, ਫਿਰ ਉਹਨੇ ਦੂਜਿਆਂ ਵੱਲ ਚੱਲ ਜਾਣਾ, ਉੱਥੇ 4 ਕੁ ਘੰਟੇ ਇੱਦਾਂ ਬਿਠਾ ਕੇ ਰੋਟੀ ਉੱਥੇ ਖਾ ਲੈਣੀ, ਬਹਿ ਜਾਣਾ ਚੁੱਲ੍ਹੇ ਮੁੱਢ ਬਹਿ ਕੇ ਤੇ ਉੱਥੇ ਫਿਰ ਉਹਨੇ ਅੱਗੇ ਚੱਲ ਜਾਣਾ, ਫਿਰ ਕਹਿਣਾ ਹੁਣ ਸ਼ਾਮ ਪੈ ਗਈ ਆ, ਮੈਂ ਵੀ ਕੱਲ੍ਹ ਚੱਲ ਜਾਊਂਗਾ।
ਹਾਂ ਹਾਂ ਹੂੰ ਹੂੰ। ਹਾਂ ਹਾਂ, ਕੱਲ੍ਹ ਨੂੰ ਚਲੇ ਜਾਵਾਂ।
ਤੇ ਮੈਂ ਦੇਖਣਾ ਵੀ ਉਹੀ 5-5 6-6 ਦਿਨ ਉਹ ਇੱਦਾਂ ਹੀ ਕੱਟ ਜਾਂਦੇ ਸੀ ਮਾਮਾ ਜੀ ਹੁਣੀ ਸਾਡੇ ਕਈ ਵਾਰ ਕਹਿਣਾ।
ਇੱਦਾਂ ਹੀ ਕੱਢ ਜਾਂਦੇ ਤੇ। ਹਾਂ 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 ਹਾਂ
ਤੇ ਹੁਣ ਕਿੱਥੇ, ਹੁਣ ਤਾਂ ਬੰਦਾ ਆਉਂਦਾ ਹੈ ਤਾਂ ਬਸ ਪਹਿਲਾਂ ਹੀ ਹੁੰਦਾ ਵੀ ਫਟਾਫਟ ਨਿਕਲਣਾ ਕਦੋਂ, ਜਾਈਏ ਕਦੋਂ, ਦੋਨੇ ਹੀ ਪਾਸੇ ਹੁੰਦਾ।
ਹਾਂ ਹਾਂ। ਨਾ ਹੁਣ ਵਿਆਹਾਂ 'ਚ ਵੀ ਇੱਦਾਂ ਹੀ ਹੈ, ਲੋਕ ਗੱਡੀਆਂ 'ਚ ਆਏ ਹੁੰਦੇ ਮੇਲ ਤੇ ਬਾਅਦ ਜਦੇ ਨਹੀਂ ਪਹਿਲਾਂ ਬਿਸਤਰੇ ਇਕੱਠੇ ਕਰਕੇ ਜਿੱਦਾਂ ਕਰਦੇ ਹੁੰਦੇ ਸੀ।
ਮਕੈਨੀਕਲ ਜਿਹਾ ਰਿਲੇਸ਼ਨਸ਼ਿਪ ਰਹਿ ਗਏ ਆ, ਮਸ਼ੀਨ ਜਿਹੀ ਬਣ ਗਈ ਆ ਬੰਦੇ ਮਕੈਨੀਕਲ, ਜਿਹੜੇ ਉਹ ਇਮੋਸ਼ਨਸ ਆ, ਸੈਂਟੀਮੈਂਟਸ ਆ।
ਹੂੰ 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 ਹੂੰ
ਵਿਆਹਾਂ 'ਚ ਵੀ ਲੋਕ ਆਉਂਦੇ ਆ, ਅੱਗੇ ਕਿੱਦਾਂ ਹੁੰਦਾ ਸੀ ਵੀ ਘਰਾਂ 'ਚੋਂ ਮੰਜੇ ਇਕੱਠੇ ਕਰਨੇ, ਬਿਸਤਰੇ ਘਰਾਂ 'ਚੋਂ ਇਕੱਠੇ ਕਰਨੇ, ਉਹ ਫੀਲਿੰਗ ਵੀ ਜੁੜੀ ਹੁੰਦੀ ਸੀ ਇੱਕ, ਲੋਕਾਂ ਦੀ ਸ਼ਮੂਲੀਅਤ ਵੀ ਹੋ ਜਾਂਦੀ ਸੀ ਵਿੱਚ ਵੀ ਉਸ ਵਿਆਹ 'ਚ ਸਾਰੇ ਪਿੰਡ ਹੀ ਸ਼ਾਮਲ ਆ।
ਹੂੰ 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 ਹੂੰ। ਹਾਂ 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 ਹਾਂ
ਤੇ ਉਹ ਜਿਹੜਾ ਭਾਵੇਂ ਸਾਦਗੀ ਸੀ ਪਰ ਪਿਆਰ ਬਹੁਤ ਸੀਗਾ, ਪਿਆਰ ਬਹੁਤ ਸੀ।
ਹਾਂ
ਉਹ ਸੰਭਾਲਾ ਜਿਹਾ ਡੋਲੀ ਜਾਲੀ 'ਚ ਰੱਖ ਦੇਣਾ, ਉਹ 'ਚੋਂ ਪ੍ਰਾਹੁਣਿਆਂ ਨੇ ਕੱਢ ਕੇ ਖਾਣਾ।
ਹਾਂ। ਹੁਣ ਉਹਦੇ ਵਿੱਚ ਉਹੀ ਖਾਈ ਜਾਣਾ। ਹਾਂ
ਹਾਂ, ਉਹ ਚੀਜ਼ਾਂ ਨਹੀਂ ਹੈਗੀਆਂ ਹੁਣ, ਉਹ ਲੱਭਦੀਆਂ ਨਹੀਂ। ਉਹ ਪਿਆਰ, ਉਹ ਮੁਹੱਬਤ ਕਿੱਥੇ ਆ?
ਹਾਂ।
ਜਿੱਦਾਂ ਤੁਸੀਂ ਰਿਸਪੈਕਟ ਦਿੱਤੀ ਸਾਨੂੰ, ਮੈਨੂੰ ਲੱਗਿਆ ਨਹੀਂ ਆਪਾਂ ਪਹਿਲੀ ਵਾਰੀ ਮਿਲ ਰਹੇ ਹਾਂ ਅੱਜ, ਤੇ ਪਤਾ ਨਹੀਂ ਕਿੰਨੇ ਟਾਈਮ ਤੋਂ ਜਾਣਦੇ ਆਪਾਂ।
ਨਹੀਂ, ਮੈਂ ਦੇਖ ਰਿਹਾ ਤੁਹਾਡੀ ਵੀਡੀਓ ਕੱਢ ਕੇ, ਕਾਫੀ ਵੀਡੀਓ ਦੇਖੀਆਂ ਮੈਂ ਤੁਹਾਡੀਆਂ। ਤੇ ਚਲੋ ਕਰਾਂਗੇ ਗੱਲ ਉਹਦੇ ਬਾਰੇ ਚ ਸਾਰੀ ਬਾਤ, ਆਪਾਂ ਪੋਡਕਾਸਟ ਵੀਡੀਓ ਸ਼ੂਟ ਕਰਦੇ ਥੋੜਾ ਬੈਠ ਕੇ।
ਬਹੁਤ ਜਸਵੀਰ ਭਾਜੀ, ਤੁਹਾਡਾ ਇਹ ਘਰ ਵੀ ਬਣ ਰਿਹਾ ਨਾ, ਤੇ ਮੈਨੂੰ ਵਧੀਆ ਲੱਗ ਰਿਹਾ।
ਹਾਂ। ਹੂੰ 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 ਹੂੰ।
ਦੇਖੋ ਨਵੀਨਕਰਨ ਤਾਂ ਹੋਣਾ ਹੀ ਚਾਹੀਦਾ।
ਜੀ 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 ਜੀ।
ਹੁਣ ਕਿੱਥੇ ਅਸੀਂ ਭਿੱਤਾਂ ਵਾਲੇ ਕੰਧਾਂ, ਅੜੀਆਂ ਚੌੜੀਆਂ ਭਿੱਤਾਂ ਵਾਲੀਆਂ ਕੰਧਾਂ, ਉਹ ਉਹਨਾਂ ਘਰਾਂ 'ਚ ਰਹੇ ਪਹਿਲਾਂ, ਹਨਾ।
ਹਾਂ ਹਾਂ ਹਾਂ, ਪਹਿਲਾਂ ਪਹਿਲਾਂ। ਹਾਂ ਹਾਂ ਹਾਂ
ਉਹ ਉੱਪਰ ਕਾਨੇ ਸਰਵਾੜ ਜਿੱਦਾਂ ਛੱਤ ਕੜੀਆਂ ਪਈਆਂ ਹੁੰਦੀਆਂ, ਤੇ ਉੱਪਰ ਪਹਿਲਾਂ ਤਾਂ ਇਦਾਂ ਦਾ ਹੁੰਦਾ ਸੀ।
ਹਾਂ। ਹਾਂਜੀ ਹਾਂਜੀ। ਹਾਂ ਹਾਂ ਹਾਂ। ਭਾਜੀ ਮੈਂ
ਉਹ ਅਸੀਂ ਦੇਖਿਆ ਆ, ਉਹ ਅਸੀਂ ਹੰਢਾਇਆ ਆ ਸਾਰਾ।
ਹੂੰ। ਅੱਛਾ ਜੀ।
ਵੀ ਹੁਣ ਤਾਂ ਨਿਆਣਿਆਂ ਨੂੰ ਬੈੱਡਰੂਮ ਵੀ ਅੱਡ ਅੱਡ ਆ ਸਾਰਿਆਂ ਨੂੰ।
ਸਭ ਉੱਧਰ ਆਪਣਾ ਹੁਣ ਕਹਿਣ ਵੀ ਲੱਗ ਗਿਆ ਮੇਰਾ ਕਮਰਾ ਮੇਰਾ, ਮੈਂ ਕਿਹਾ ਇੱਧਰ ਇਹ ਕਹਿਣ ਵੀ ਲੱਗ ਗਿਆ ਮੇਰਾ ਕਮਰਾ ਮੇਰਾ ਕਮਰਾ, ਮੈਂ ਬਣਦਾ ਲੈਣ ਦੇ ਹਾਲੇ।
ਹਾਂ। ਹੁਣ ਕਿੱਥੇ?
ਹੂੰ
ਔਰ ਇਸ ਚੀਜ਼ ਨਾਲ ਚਲੋ ਇਹਦਾ ਲੋੜ ਆ, ਸਮੇਂ ਮੁਤਾਬਕ ਚੱਲਣਾ ਹੀ ਆ।
ਹੂੰ ਹੂੰ ਹੂੰ।
ਹੁਣ ਕੋਈ ਕਹਿੰਦਾ ਸੀ ਅਸੀਂ ਪਜਾਮੇ 'ਚ ਚੱਲ ਜਾਂਦੇ ਸੀ ਸਕੂਲ ਜਾਂ ਸਾਰੀ ਉਮਰ ਜਾਂਦੇ ਰਹੇ, ਸਮੇਂ ਨਾਲ ਤਬਦੀਲੀ ਤਾਂ ਆਉਣੀ ਆ, ਪਰ ਮੇਰਾ ਖਿਆਲ ਆ ਵੀ ਅੰਦਰੂਨੀ ਜਿਹੜੀ ਤਬਦੀਲੀ ਆ ਨਾ, ਉਹ ਨਹੀਂ ਬਦਲਣੀ ਚਾਹੀਦੀ।
ਹਾਂ। ਜੀ ਜੀ ਜੀ। ਹੂੰ।
ਜਿੱਦਾਂ ਉਹ ਕਹਿੰਦੇ ਨੇ ਜਿਸ ਪਾਇਆ ਭੇਦ ਕਲੰਦਰ ਦਾ, ਰਾਹ ਖੋਜਿਆ ਆਪਣੇ ਅੰਦਰ ਦਾ, ਉਹ ਵਾਸੀ ਹੈ ਸੁਖ ਮੰਦਰ ਦਾ, ਜਿੱਥੇ ਕੋਈ ਨਾ ਚੜ੍ਹਦੀ ਲਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ ਏ।
ਹਾਂ ਹਾਂ ਹਾਂ। ਅੰਦਰ ਦਾ, ਹਾਂ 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 ਹਾਂ।
ਸੋ ਜਿਹੜੀ ਅੰਦਰ ਦਾ ਪਰਿਵਰਤਨ ਨਹੀਂ ਹੋਣਾ ਚਾਹੀਦਾ।
ਹੂੰ
ਬੱਚੇ ਸੰਸਕਾਰੀ। ਹੁਣ ਮੈਂ ਕਈ ਵਾਰੀ ਸੋਚਦਾ ਹੁੰਦਾ ਜਸਵੀਰ ਜੀ, ਅੱਜ ਨਾ ਬੱਚਿਆਂ ਨੂੰ ਹਰ ਚੀਜ਼ ਉਪਲਬਧ ਕਰਾ ਰਹੇ ਲੋਕ, ਹਰ ਚੀਜ਼, ਮੋਬਾਈਲ ਵਧੀਆ ਤੇ ਜਿਹ 'ਚ ਹਰ ਫੈਸਿਲਿਟੀ ਹੋਵੇ, ਆਈਫੋਨ ਦੇਣਾ ਲੈ ਕੇ ਜਿਹੜਾ ਪ੍ਰੋ 16 ਜਾਂ ਕਿਹੜੇ ਕਿਹੜੇ ਆਉਂਦੇ ਅੱਜ ਕੱਲ੍ਹ, ਤੇ ਗੱਡੀ ਵੀ ਦੇਣੀ ਆ।
ਹੂੰ। ਹਰ ਚੀਜ਼, ਹਾਂਜੀ ਹਾਂਜੀ। ਹਾਂ ਹਾਂ। ਹੂੰ ਹੂੰ
ਅਸੀਂ ਤਾਂ ਸਾਈਕਲ ਵੀ, ਮੈਂ ਸੋਚਦਾ ਹੁੰਦਾ ਵੀ ਮੈਨੂੰ ਤਾਂ ਸਾਰੀ ਉਮਰ ਇਸੇ ਕਰਕੇ ਮੈਨੂੰ ਫਸਟ ਆਉਂਦਾ ਰਿਹਾ, ਫਿਰ ਮੈਨੂੰ ਕਹਿਣਾ ਜੇ ਤੂੰ ਐਤਕੀ ਫਸਟ ਆ ਜਾਊ ਤਾਂ ਤੈਨੂੰ ਸਾਈਕਲ ਲੈ ਦਾਂਗੇ।
ਹਾਂ, ਸਾਈਕਲ ਲੈ ਕੇ ਦੇਵਾਂਗੇ।
ਮੈਂ ਕਿਹਾ ਯਾਰ ਤੁਸੀਂ ਮੈਨੂੰ ਸਾਈਕਲ ਨਵਾਂ ਲੈ ਕੇ ਨਹੀਂ ਦਿੱਤਾ ਕਦੀ, ਤੇ ਮੈਨੂੰ ਫਸਟ ਮੈਂ ਆਉਂਦਾ ਹੀ ਰਿਹਾ ਸਦਾ ਹੀ।
ਫਸਟ ਆ ਗਿਆ ਮੈਂ।
ਸੋ ਮਤਲਬ ਮੈਨੂੰ ਇਹ ਮਹਿਸੂਸ ਹੁੰਦਾ ਵੀ ਅੱਜ ਦੁਨੀਆ 'ਚ ਜੇ ਸਭ ਤੋਂ ਵੱਡੀ ਗੱਲ ਹੈ, ਜਿਹੜੇ ਮੈਟਰੀਮੋਨੀਅਲ ਵਿਆਹ ਦੇ ਰਿਲੇਸ਼ਨਸ਼ਿਪ ਹੈ, ਉਹ ਵੀ ਨਹੀਂ ਬਹੁਤੇ ਸਫਲ ਨਹੀਂ ਹੋ ਰਹੇ।
ਹੂੰ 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 ਇਹ ਤਾਂ ਹੈ, ਇਹ ਹੈ ਜੀ।
ਤੁਸੀਂ ਦੇਖੋ ਨਾ, ਇਹ ਚੀਜ਼ਾਂ ਸਾਨੂੰ ਫੇਸ ਕਰਨੀਆਂ ਪੈ ਰਹੀਆਂ।
ਫੇਸ ਕਰਨੀ ਪੈ ਰਹੀ ਜੀ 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 ਜੀ।
ਔਰ ਸਾਡਾ ਮੈਨੂੰ ਲੱਗਦਾ ਵੀ ਜਿੰਨਾ ਡੇ ਬਾਈ ਡੇ ਗ੍ਰਾਫ ਥੱਲੇ ਜਾਈ ਜਾਂਦਾ, ਇਹ ਸੁਧਾਰ ਨਹੀਂ ਹੋਣਾ।
ਹੂੰ ਹੂੰ ਹੂੰ। ਨਹੀਂ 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 ਨਹੀਂ
ਇਹ ਆਪਾਂ ਨੂੰ ਕੁਛ ਥੋੜ੍ਹਾ ਜਿਹਾ ਨਾ ਇਹਦੇ ਤੇ ਸੋਸ਼ਲ ਮੀਡੀਆ ਜਾਂ ਅਵੇਅਰਨੈਸ ਲੋਕਾਂ ਨੂੰ ਅਲਰਟ ਕਰਨਾ ਪੈਣਾ ਪੇਰੈਂਟਸ ਨੂੰ, ਕਿ ਜਿਵੇਂ ਆਉਂਦੇ ਸੀ ਸਾਡੇ ਘਰੇ ਤਾਂ ਬੱਚੇ ਮੱਥਾ ਟੇਕਦੇ ਸੀ, ਪੈਰਾਂ ਨੂੰ ਟੱਚ ਕਰਦੇ ਸੀ ਸਿਆਣੇ ਵੱਡਿਆਂ ਬੰਦਿਆਂ ਨੂੰ, ਸਕੂਲਾਂ 'ਚ ਪੜ੍ਹਾਉਂਦੇ ਸੀ ਵੀ ਵੱਡਿਆਂ ਦਾ ਸਤਿਕਾਰ ਕਰੋ, ਐ ਕਰੋ।
ਜੀ ਜੀ। ਹਾਂ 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 ਹਾਂ।
ਉਹ ਚੀਜ਼ਾਂ ਰਹੀਆਂ ਨਹੀਂ। ਉਹ ਨਿਆਣੇ ਆਉਂਦੇ ਐਂ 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 ਹੱਥ ਲਾ ਕੇ ਤੇ ਗੋਡਿਆਂ ਨੂੰ ਫੜ ਦੌੜ ਜਾਂਦੇ ਆਪਣੇ ਕਮਰੇ 'ਚ।
ਚੱਲ ਉਹ ਸਾਈਡ ਕੋਲ। ਹਾਂ ਹਾਂ ਹਾਂ
ਮਤਲਬ ਹਰ ਚੀਜ਼ ਬੱਚੇ ਨੂੰ ਉਪਲਬਧ ਕਰਾਈ ਜਾ ਰਹੀ ਆ, ਪਰ ਜਿਹੜੀਆਂ ਵੈਲਿਊਜ਼ ਹੈ ਨਾ, ਉਹ ਤੋਂ ਪਰੇ ਹਟ ਰਹੇ ਆ।
ਹਾਂ। ਹੂੰ
ਸੰਸਕਾਰੀ ਬੱਚੇ ਜਿਹੜੇ ਨੇ ਬਹੁਤ ਘੱਟ, ਸੰਸਕਾਰ ਬਹੁਤ ਘੱਟ ਹੈ,
ਉਹ ਉਹਦੇ ਤੋਂ ਘਟਦੇ ਜਾ ਰਹੇ ਜੀ ਉਹਦੇ।
ਹੂੰ।
ਔਰ ਜਿਹੜਾ ਉਹਦਾ ਖਮਿਆਜ਼ਾ ਵੀ ਭੁਗਤਣਾ ਪੈਂਦਾ।
ਹਾਂ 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 ਹਾਂ।
ਔਰ ਇਹ ਵਿਸ਼ੀਅਸ ਸਾਈਕਲ ਆ, ਜੋ ਅਸੀਂ ਉਹਨਾਂ ਨੂੰ ਦੇ ਰਹੇ ਹਾਂ ਉਹ ਸਾਨੂੰ ਵਾਪਸ ਵੀ ਤਾਂ ਰਿਟਰਨ ਹੋ ਰਿਹਾ ਨਾ।
ਬਸ। ਹਾਂ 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 ਹਾਂ।
It is vicious cycle. ਇਹ ਇਕੋਸਿਸਟਮ ਵਿੱਚ ਜੋ ਅਸੀਂ ਦੇਣਾ ਉਹ ਸਾਨੂੰ ਵਾਪਸ ਵੀ ਮਿਲਣਾ, ਸਾਡੇ ਤੇ ਹੀ ਮੁੱਕਣੀ ਗੱਲ ਆ।
ਹੂੰ, ਵਾਪਸ ਮਿਲੂ, ਵਾਪਸ ਮਿਲੂ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਜਿਹਨੇ ਗੰਦ ਪਾਇਆ ਉਹਨੂੰ ਸਹਿਣਾ ਹੀ ਪੈਣਾ ਫਿਰ ਆਪ ਹੀ।
ਹਾਂ ਹਾਂ ਹਾਂ।
ਸੋ ਮੈਂ ਉਹ ਮਹਿਸੂਸ ਕਰਦਾ ਵੀ ਵੈਲਿਊਜ਼ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ, ਬਹੁਤ ਹੈ। ਮੈਂ ਤੁਹਾਡੇ ਬੇਟੇ ਨੂੰ ਵੀ ਦੇਖ ਰਿਹਾ, ਕਿੰਨਾ ਅੱਛਾ ਲੱਗਾ, ਬਹੁਤ ਅੱਛਾ ਲੱਗਾ, ਬਹੁਤ।
ਹੂੰ ਹੂੰ ਹੂੰ। ਨਹੀਂ, ਬਹੁਤ ਕਹਿਣੇ ਚ ਹੈ ਜੀ, ਬਹੁਤ। ਹੂੰ
ਮਤਲਬ ਇੱਧਰ ਲੋਕਾਂ ਨੂੰ ਨਾ, ਇੱਧਰ ਵੀ ਇਹ ਵੀ ਇੱਕ ਐਸਪੈਕਟ ਆ ਜਿਹਦੀ ਲੋਕਾਂ ਨੂੰ ਨਾ, ਜਿੰਨਾ ਚਿਰ ਤੁਹਾਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਇਹਦੀ ਕੋਈ ਇੰਪੋਰਟੈਂਸ ਹੈ ਲਾਈਫ ਵਿੱਚ, ਓਨਾ ਚਿਰ ਤਵੱਜੋ ਵੀ ਨਹੀਂ ਦਿੱਤੀ ਜਾਣੀ, ਤੁਸੀਂ ਟਾਈਮ ਵੀ ਨਹੀਂ ਅਫੋਰਡ ਕਰ ਸਕਣਾ।
ਹੂੰ ਹੂੰ ਹੂੰ। ਜੀ ਜੀ ਜੀ। ਹਾਂ ਹਾਂ ਹਾਂ
ਜਦੋਂ ਤੁਹਾਨੂੰ ਲੱਗਿਆ ਵੀ ਯਾਰ ਇਹ ਬੜੀ ਕੀਮਤੀ ਚੀਜ਼ ਹੈ, ਇਹ ਤੋਂ ਬਿਨਾਂ ਲਾਈਫ ਖਾਲੀ ਹੋ ਜਾਊਗੀ, ਤਾਂ ਫਿਰ ਲੋਕੀ ਉੱਧਰ ਨੂੰ ਤੁਰਨਗੇ।
ਹਾਂ ਹਾਂ। ਹੂੰ।
ਗੁਰਬਾਣੀ ਨਾਲ, ਗੁਰਬਾਣੀ ਵੀ ਤਾਂ ਸੰਸਕਾਰ ਸਿਖਾਉਂਦੀ ਨਾ, ਮੈਨਰਸ, ਐਟੀਕੇਟਸ, ਉਹ ਸਾਰਾ ਗੁਰਬਾਣੀ 'ਚ ਵੀ ਤਾਂ ਐ ਸਿਖਾਇਆ, ਜੀਣਾ, ਜੀਣ ਦੀ ਕਲਾ ਸਿਖਾਈ ਹੈ।
ਜੀ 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 ਜੀ।
ਉਹ ਪਰਲੋਕ ਸੁਹੇਲਾ ਤਾਂ ਬਾਅਦ ਦੀਆਂ ਗੱਲਾਂ, ਪਹਿਲਾਂ ਲੋਕ ਤਾਂ ਸੁਖੀ ਕਰ ਲਓ।
ਹੁਣ ਚੱਲੇ ਜੀ ਮੋਟਰ ਤੇ, ਡਾਕਟਰ ਸਾਹਿਬ ਨੂੰ ਮੋਟਰ ਦਿਖਾਈ ਆਪਣੀ, ਨਾਲ ਇੱਥੇ ਵੀਡੀਓ ਬਣਾਉਂਦੇ ਬੈਠ ਕੇ। ਬੜੀ ਠੀਕ ਹੈ ਜੀ, ਤੁਹਾਡੀ ਸੋਹਣੀ ਆ।
ਹਾਂ ਠੀਕ ਹੈ ਜੀ, ਸਾਡੇ ਬਜਟ ਮੁਤਾਬਕ।
ਬੰਤ ਬਾਈ ਕੋਲ ਇਹੀ ਹੈ ਜੀ, ਬੰਤ ਬਾਈ ਕੋਲ ਇਹੀ ਆ ਈਟੀਓਸ।
ਹਾਂਜੀ, ਅੱਛਾ ਅੱਛਾ,
ਲਓ ਜੀ ਡਾਕਟਰ ਸਾਹਿਬ, ਇੱਕ ਛੋਟੀ ਜਿਹੀ ਮੋਟਰ ਬਣਾਈ ਇੱਥੇ ਬੈਠਣ ਬੁੱਠਣ ਨੂੰ, ਤੇ ਆ ਕੇ ਇੱਥੇ ਸ਼ਾਂਤੀ, ਕਦੇ ਤੁਸੀਂ ਬੈਠੇ ਹੋ, ਕਦੇ ਕਦੇ ਆਏ, ਕਦੇ ਲੰਬਾ ਟਾਈਮ ਬਹੁਤ।
ਬਹੁਤ ਵਧੀਆ, ਬਹੁਤ ਪੋਲੂਸ਼ਨ ਫਰੀ ਜੀ, ਐਨ ਪੂਰਾ ਨੇਚਰ ਨਾਲ ਤੁਸੀਂ ਜੁੜੇ ਹੋ।
ਹਾਂਜੀ ਹਾਂਜੀ ਹਾਂਜੀ। ਨੇਚਰ ਦੇ ਕੋਲ ਰਹੀਦਾ ਹੈ ਨਾ।
ਤੇ ਪਾਪੂਲਰ ਵਗੈਰਾ ਸਾਰਾ।
ਸਾਰਾ ਆਪਣੇ ਜੀ, ਇੱਧਰ ਉੱਧਰ ਤੇ ਲੈ ਕੇ ਆਪਣੇ ਇੱਥੇ ਆ 1.5 ਕਿੱਲਾ ਜੀ ਇੱਥੇ।
ਅੱਛਾ, ਠੀਕ ਠੀਕ ਹੈ ਜੀ, ਬਹੁਤ ਸੋਹਣਾ।
ਮੈਂ ਕਿਹਾ ਜੇ ਰੱਬ ਨੇ ਕਿਰਪਾ ਕਰੀ, ਇੱਕ ਡ੍ਰੀਮ ਦਾ ਇੱਕ ਮੋਟਰ ਸੋਹਣੀ ਬਣਾਉਣੀ ਹੈ ਨਾ।
ਬਸ ਠੀਕ ਹੈ,
ਹਾਂ, ਆਪਣਾ ਪੂਰਾ ਕਰਿਆ ਜੀ ਆਪਣਾ।
ਹੋ ਜਾਣਾ ਜੀ, ਜਦ ਤੁਹਾਨੂੰ ਜਨੂੰਨ ਹੈ ਕੰਮ ਦਾ, ਹੋ ਜਾਣਾ, ਹੋ ਜਾਣਾ ਸਾਰਾ।
ਹੂੰ ਹੂੰ। ਤੇ ਇੱਧਰ ਸਾਡਾ ਗੁੱਜਰ ਬਾਈ ਬੈਠਾ, ਮਾੜਾ ਮੋਟਾ ਇੱਥੇ 18 ਠੇਕੀਆਂ ਕਰਦਾ ਰਹਿੰਦਾ।
ਅੱਛਾ,
ਹਾਂ,
ਇਹੋ ਜਿਹੇ ਨਾਲ ਤੁਸੀਂ ਦਿਖਾਉਣੇ।
ਹਾਂਜੀ ਹਾਂਜੀ, ਉਹੀ ਹੈ ਜੀ।
ਗੁੱਜਰ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ, ਗੁੱਜਰ ਬਾਈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੈ। ਹਾਂ।
ਇਹ ਇੱਕ ਬਸ ਭੱਜ ਜਾਂਦਾ ਕਦੇ ਕਦੇ ਫਿਰ।
ਅੱਛਾ।
ਥੋੜ੍ਹਾ ਜਿਹਾ ਹੁਣ ਇਹਨੇ ਆਹ ਸਭ ਵਿੱਚ ਰਿਹਾ ਗੈਪ, 12 ਕੁ ਦਿਨ ਗੈਪ ਰਿਹਾ,
ਅੱਛਾ।
ਵਿਆਹ ਸ਼ਾਦੀਆਂ 'ਚ ਜਾਣਾ ਪੈਂਦਾ ਜੀ।
ਹੁਣ ਆਇਆ ਦੁਬਾਰੇ ਫਿਰ। ਮੈਂ ਕੁਰਸੀ ਰੱਖਿਓ, ਪਰਲੇ ਪਾਸੇ ਰੱਖਿਓ ਉੱਧਰ। ਮੈਂ ਜੀ ਡਾਕਟਰ ਸਾਹਿਬ ਨੂੰ ਇੰਨੀ ਦੂਰ ਤੇ ਆਇਆ, ਜਾਣ ਤਾਂ ਦਿੰਦਾ ਨਹੀਂ। ਮੈਂ ਕਿਹਾ ਸੇਵਾ ਪਾਣੀ ਪੂਰੀ ਕਰਕੇ ਭੇਜਾਂਗਾ, ਟਾਈਮ ਵੀ ਹੋ ਗਿਆ ਰੋਟੀ ਦਾ ਹੁਣ। ਹਾਂ ਜੀ ਜੀ ਜੀ, ਲਓ ਵੀ ਡਾਕਟਰ ਸਾਹਿਬ ਚੱਲੇ ਹੁਣ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਓਕੇ ਜੀ।
ਓਕੇ ਜੀ, okay, thank you so much for nice lunch and nice company.
ਹਾਂ ਜੀ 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 ਜੀ, ਸ਼ੁਕਰੀਆ ਸ਼ੁਕਰੀਆ। ਅੱਜ ਖਰੜ ਜਾਣਾ ਹੋਇਆ ਕੈਂਸਲ, ਕਿਉਂਕਿ ਘਰਦਿਆਂ ਦੇ ਕੱਪੜੇ ਪ੍ਰੈਸ ਕਰਨੇ ਆ, ਕੱਲ੍ਹ ਨੂੰ ਵਿਆਹ ਜਾਣਾ। ਵਿਆਹ ਕਿਹਦੇ ਜਾਣਾ ਉਹ ਮੈਂ ਕੱਲ੍ਹ ਵਾਲੀ ਵੀਡੀਓ 'ਚ ਦੱਸੂਗਾ। ਅਤੇ ਹੁਣ ਹੋ ਗਿਆ ਗਰਾਊਂਡ ਦਾ ਟਾਈਮ। ਮੇਰਾ ਛੋਟਾ ਜਿਹਾ ਢੌਂਕਾ ਨਾ ਸਾਊਂਡ ਦਾ ਵੀ ਲਾ ਲਿਆ ਵਿੱਚ। ਮੈਂ ਅੱਜ ਦੇਖਦਾ ਤਾਂ ਇੰਡੀਆ ਦਾ ਬੁਰਾ ਹੀ ਹਾਲ ਹੈ, ਲੱਸੀ ਕਰਤੀ ਸਾਲਿਆਂ ਨੇ। ਜਿੱਤ ਹਾਰ ਬਣੀ ਹੋਈ ਹੈ ਭਾਈ, ਕਦੇ ਹਾਰਨਾ ਕਦੇ ਜਿੱਤਣਾ। ਪਿਛਲਾ ਮੈਚ ਬੜੇ ਬੰਬ ਜਿੱਤੇ ਆ ਇਹ। ਉੱਧਰ ਲੋਕ ਆਸਟ੍ਰੇਲੀਆ ਟੀਮ ਨੂੰ ਗਾਲਾਂ ਕੱਢਦੇ ਹੋਣੇ ਆ ਜਿਹੜੀ ਟੀਮ ਹਾਰਦੀ ਆ, ਵੀ ਸਾਲੇ ਕਿਆ ਖੇਲਿਆ। ਅੱਜ ਉਹੀ ਟੀਮ ਦੇ ਤਾਰੀਫਾਂ ਕਰ ਰਹੇ ਹੋਣੇ ਆ ਵੀ ਵਾਹ ਕਿਆ ਬੋਲਿੰਗ ਕਰਾ ਰਹੇ ਆ। ਅੱਜ ਫਿਰ ਦਿਲ ਟੁੱਟ ਗਿਆ, ਗਰਾਊਂਡ 'ਚ ਕੋਈ ਖੇਲਣ ਹੀ ਨਹੀਂ ਆ ਰਿਹਾ ਹੈਗਾ ਯਾਰ। ਮੈਂ ਸੋਚਦਾ ਤਾ, ਮੈਂ ਕਿਹਾ ਜਿੱਦਣ ਮੈਂ ਖੇਲਣਾ ਛੱਡ ਦੇਣਾ ਨਾ, ਇੱਥੇ ਗਰਾਊਂਡ 'ਚ ਮੁੰਡਿਆਂ ਨੇ ਆਉਣਾ ਘੱਟ ਜਾਣਾ ਇੱਥੇ। ਮੈਂ ਬਹੁਤ ਪ੍ਰੇਰਿਤ ਕਰਦਾ ਜਿਹੜੇ ਮੁੰਡੇ ਮੇਰੇ ਨਾਲ ਦੇ ਆ ਵੀ ਆਓ ਆਓ ਖੇਲੀਏ, ਆਓ ਖੇਲੀਏ। ਹੁਣ ਜੇ ਕੋਈ ਨਹੀਂ ਆਇਆ ਫਿਰ ਨਹੀਂ ਆਇਆ ਕੋਈ। ਚਲ ਆਪਾਂ ਹੁਣ ਕਰਦੇ ਹਾਂ ਵਾਕਿੰਗ, ਨਦੀ ਦੇ ਵਿੱਚ ਵਿੱਚ ਚੱਲਦੇ ਹਾਂ, ਵਾਕਿੰਗ ਕਰੀਏ। ਪਾਣੀ ਆਉਂਦਾ ਦਰਿਆ ਦੇ ਵਿੱਚ, ਕਿਸੇ ਟਾਈਮ ਨਾ ਕਾਲਾ ਪਾਣੀ ਆਉਂਦਾ ਹੁੰਦਾ ਸੀ, ਬਿਲਕੁਲ ਇਹ ਪਾਣੀ ਕਾਲਾ ਪਾਣੀ। ਫਿਰ ਲੋਕਾਂ ਨੇ ਸ਼ਿਕਾਇਤ ਕਰਕੇ ਜਿਹੜੀ ਫੈਕਟਰੀ 'ਚ ਪਾਣੀ ਆਉਂਦਾ ਸੀ ਉਹ ਬੰਦ ਕਰਾਤਾ। ਫਿਰ ਉਹ ਨਾ ਫਿਲਟਰ ਕਰਕੇ ਸਾਫ਼ ਪਾਣੀ ਕਰਕੇ ਨਦੀ ਛੱਡਦੇ ਆ, ਜੋ ਵੀ ਗੰਦ ਮੰਦ ਉਹਨਾਂ ਕੋਲ, ਬਾਕੀ ਫਿਲਟਰ ਹੋ ਗਿਆ ਪਾਣੀ ਨਦੀ 'ਚ। ਅੱਜ ਕੱਲ੍ਹ ਜਿਹੜਾ ਵੀ ਲੱਖੇ ਸਿਧਾਣੇ ਉਹਨੇ ਰੌਲਾ ਪਾਇਆ ਹੋਇਆ ਗੰਦੇ ਨਾਲੇ ਵਾਲਾ, ਭਾਈ ਜਾਇਜ਼ ਹੈ, ਜੇ ਤੁਸੀਂ ਪਾਣੀ ਪਾਉਣਾ ਤਾਂ ਸਾਫ਼ ਤਾਂ ਪਾਣੀ ਹੋਵੇ। ਇਹਦੀ ਮੈਂ ਸੋਚਦਾ ਕਈ ਵਾਰ ਹੱਲ ਵੀ ਕਿੱਥੇ ਤੇ ਕਿੱਥੇ ਤੱਕ ਇਹਨੂੰ ਪਾਣੀ ਨੂੰ ਸਟੱਕ ਕਰਕੇ ਵੀ ਖੇਤਾਂ ਨੂੰ ਪਾਣੀ ਦਿੱਤਾ ਜਾ ਸਕਦਾ ਪਾਣੀ, ਵੀ ਇੱਧਰ ਪੂਰਾ ਪੱਕਾ ਇਹਨੂੰ ਪੱਕੀ ਕਰ ਲਵੇ ਕਿਸੇ ਤਰੀਕੇ ਨਾਲ ਪੂਰੀ, ਵੀ ਇੱਧਰ ਪੱਕੀ ਹੋ ਇੱਧਰ ਪੱਕੀ ਹੋ ਜਾਵੇ, ਪਾਣੀ ਦੇ ਬੈਰੀਗੇਟ ਲਾ ਲੈਣ ਥੋੜ੍ਹੇ ਥੋੜ੍ਹੇ ਕਰਕੇ, ਵੀ ਜ਼ਿਆਦਾ ਮੀਂਹ ਪੈਂਦਾ ਉਹਨਾਂ ਤੋਂ ਅੱਗੇ ਪਾਣੀ ਛੱਡ ਦੇਵੇ। ਕਰਨ ਨੂੰ ਕਿਆ ਨਹੀਂ ਹੋ ਸਕਦਾ। ਜਿੱਦਾਂ ਡਾਕਟਰ ਸਾਹਿਬ ਆਏ ਤੇ ਕੀ ਗੱਲਾਂ ਹੋਈਆਂ ਡਾਕਟਰ ਸਾਹਿਬ ਨਾਲ, ਕਹਿੰਦਾ ਹੁਣ ਨੂੰ ਕਿਆ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ। ਕਹਿੰਦਾ ਆਪਣੇ ਜਿਹੜੇ ਬੰਦੇ ਇਹ ਕਰਨਾ ਨਹੀਂ ਚਾਹੁੰਦੇ ਹੈ, ਵੀ ਇੱਦਾਂ ਜਿਹੜੀ ਗਰੀਬ ਜਨਤਾ ਵੀ ਸਾਡੇ ਵਾਂਗ ਹੱਥ ਫੈਲਾਈ ਜਾਵੇ ਬਸ। ਫਿਰ ਸੋਚੀਦਾ ਯਾਰ ਛੱਡ ਕਿਆ ਕਰਨਾ।
ਬਹੁਤ ਵਧੀਆ ਫੀਲਿੰਗ ਆ ਰਹੀ ਹੈ। ਡੰਡੀ ਡੰਡੀ ਤੁਰਿਆ ਜਾ ਰਹੇ, ਡੰਡੀ ਡੰਡੀ। ਮੰਗਾ ਮੰਗੇ ਤਾਂ ਸ਼ੁਰੂ ਆਏ ਹੋਏ ਆ ਇੱਧਰ ਗਰਾਊਂਡ ਦੇ ਵਿੱਚ। ਉਹ ਤੇਰੀ ਤੇਰੀ ਆਂਚੂ ਬੇਟੇ, ਆਂਚੂ ਬੇਟਾ, ਆਂਚੂ ਬੇਟਾ, ਮਿਲਾ ਬੇਟਾ, ਇਧਰ ਆ ਬੇਟਾ, ਆ ਜਾ ਆਂਚੂ ਬੇਟੇ। ਪਾਪਾ ਪਾਪਾ ਆ ਜਾ, ਪਾਪਾ ਆ ਜਾ, ਪਾਪਾ ਗਰਾਊਂਡ ਤੇ ਗੇੜਾ ਲਗਾਏਗਾ ਪਾਪਾ। ਪਾਪਾ ਪਾਉ ਪਾਪਾ, ਉਧਰ ਫੜ ਲੈ, ਫੜ ਲੈ, ਫੜ ਲੈ, ਫੜ ਲੈ।
ਕਿੱਥੇ ਰੇਤਾ? ਰੇਤਾ ਕਿੱਥੇ? ਨੱਕ ਦੇ ਉੱਪਰ ਰੇਤਾ।
ਆਓ ਚਲੋ ਬੇਟਾ, ਸ਼ਾਮ ਹੋ ਗਈ ਬੇਟਾ, ਆ ਜਾਓ। ਪਾਪਾ ਕੋ ਭੇਜ ਦੋ ਗਰਾਊਂਡ ਮੋਟਰ ਤੇ। ਆ ਜਾ ਮੰਗੇ, ਆ ਜਾ। ਪਤਾ ਨਹੀਂ ਮੈਂ ਖੜਦਾ ਦੇਖੋ ਜੀ। ਆ ਜਾ, ਤਿਣਕੇ ਤਿਣਕੇ ਦਾ ਸਹਾਰਾ ਹੋਏ ਜਾਂਦਾ।
ਹੈਂ?
ਕਿਆ ਕਹਿੰਦੇ ਹੁੰਦੇ ਆ,
ਉਹ
ਡੁੱਬਦੇ ਨੂੰ ਤਿਣਕੇ ਦਾ ਸਹਾਰਾ।
ਡੁੱਬਦੇ ਤਿਣਕੇ ਚਲਾਉਂਦਾ ਮੈਂ ਨਾ ਛੱਡ ਕੇ ਨਿਆਣੇ ਨੂੰ ਅੱਜ ਮੈਂ ਠੰਡ ਬਹੁਤ ਅੱਜ, ਲੱਤ ਵੀ ਦੁਖਦਾ।
ਆ ਜਾ, ਆ ਜਾ, ਆ ਜਾ, ਆ ਜਾ। ਹਾਂ ਲੈ ਭਾਈ, ਰੰਗ ਕਰਨੇ ਵਾਲਾ ਆ ਗਿਆ ਮੁੰਡਾ। ਕਹਿੰਦਾ ਮੈਂ ਹੁਣ ਨਿਬੇੜ ਕੇ ਜਾਣਾ। ਆਹ ਕੰਧਾਂ ਕਰਨ ਨੂੰ ਰਹਿੰਦੀਆਂ ਹੁੰਦੀਆਂ ਆਹ ਤੇ ਆਹ। ਲੈ ਮੈਂ ਗੁੱਜਰ ਬਾਈ ਦੀ ਰੋਟੀ ਲਿਆਵਾਂ। ਠੰਡ ਲੱਗ ਰਹੀ ਹੈ ਇੱਥੇ, ਠੰਡ ਹੈ। ਜਦੋਂ ਫਲੈਟ ਜਾਂਦੇ ਉੱਥੇ ਘੱਟ ਠੰਡ ਹੈ, ਇੱਥੇ ਠੰਡ ਹੈ। ਮੋਟਰਸਾਈਕਲ ਉੱਪਰ ਆਇਆ, ਬਾਹਾਂ ਤੇ ਲੱਤਾਂ ਪੂਰੀਆਂ ਠਰ ਗਈਆਂ ਮੇਰੀਆਂ। ਮੈਂ ਆਪਣੇ ਸ਼ਬਦ ਵਾਪਸ ਲੈਂਦਾ ਜਿਹੜੇ ਮੈਂ ਸਵੇਰੋਂ ਕਿਹਾ ਸੀ ਵੀ ਠੰਡ ਦੀ ਫੀਲ ਨਹੀਂ ਆਉਂਦੀ ਹੈਗੀ। ਵੈਸੇ ਦਿਨ 'ਚ ਨਹੀਂ ਆਉਂਦੀ, ਸੁਬਾਹ ਸ਼ਾਮ ਪੂਰੀ ਆਉਂਦੀ ਫੀਲ ਠੰਡ ਦੀ। ਖੁਸ਼ਬੂ ਸੋਹਣੀ ਆ ਰਹੀ ਸਬਜ਼ੀ, ਗਾਜਰਾਂ ਦੀ ਸਬਜ਼ੀ ਬਣੀ ਹੈ।
ਗਾਜਰਾਂ ਮਟਰ।
ਮੈਂ ਵੀ ਕਹਾਂ ਵੀ ਨਹੀਂ ਖੁਸ਼ਬੂ ਇੰਨੀ ਸੋਹਣੀ ਕਾਹਤੇ ਆ ਰਹੀ ਹੈ। ਗੁੱਜਰ ਬਾਈ ਦੀ ਰੋਟੀ ਪੈਕ ਤੇ ਫੜਾ ਦਿਓ, ਲੈ ਜਾਵਾਂ ਮੈਂ। ਮੋਟਰ ਤੇ ਰਲ ਲਈ ਪਤੀਲੀ ਝਾੜ ਮਿੱਤਰਾ, ਮੋਟਰ ਤੇ ਪਤੀਲੀ ਲਈ ਝਾੜ ਮਿੱਤਰਾ। ਉੱਜ ਡਾਲੇ ਮੰਜੇ ਮੁੰਡਿਆਂ ਨੇ ਸਾਰਿਆਂ ਨੇ, ਮੁੱਦ ਡਾਲੇ ਮੰਜੇ ਐ ਲਾਈਟਾਂ ਮਾਰ ਲਈਆਂ ਹਾਏ। ਖਿੱਚੋ ਖਿੱਚੋ ਕੰਮ ਭਾਈ, ਤੜਕਾ ਭੁੰਨ ਹੋ ਚੁੱਕਿਆ। ਉਹ ਉੱਥੇ ਐਕਸੀਡੈਂਟ ਹੋ ਗਿਆ। ਉੱਥੇ ਨਾ ਕੁੱਤੇ ਰੱਖੇ ਹੋਏ ਇੱਕ ਬੰਦੇ ਨੇ, ਤੇ ਉਹਦਾ ਕੁੱਤਾ ਕੋਈ ਵਿੱਚ ਨਿਕਲਿਆ ਨਾ, ਗੱਡੀ 'ਚ ਵੱਜਿਆ, ਖਤਮ। ਕੱਲ੍ਹ ਵੀ ਜਿਹੜੀ ਕੁੱਤੀ ਦੇਖਿਆ,
ਪਹਿਲਾਂ ਇਹਨੇ ਰੱਖੀ ਹੋਈ ਹੈ ਕਾਲੇ ਰੰਗ ਦੀ, ਹੱਥਾਂ ਆਪਣੇ ਆਪਣੇ ਬੈਠੀ ਰਹੀ ਅੱਧੀ ਰਾਤ ਤੱਕ ਵਿਚਾਰੀ ਗਈ।
ਹਾਂ ਹਾਂ, ਇੱਥੇ ਬੈਠੇ ਉਹ ਲੰਘ ਹੀ ਜਾ, ਮੈਂ ਸਵੇਰੇ ਲੰਘ ਹੀ ਦੀ ਇੱਥੇ।
ਜਦ ਠੰਡ ਲੱਗੀ ਉਹ ਵਿਚਾਰੀ ਰੌਲਾ ਪਾਉਂਦੀ ਹੌਲੀ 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 ਹੌਲੀ, ਕਬਨੀ ਇੱਕ 'ਚ ਬੜੀ, ਕਬਨੀ ਉੱਥੇ ਗਈ, ਕੁੱਤੇ ਫੇਰ ਭੌਂਕਣ।
ਹਾਂ ਹਾਂ,
ਇਹ ਕੁੱਤੇ ਖੁੱਲੇ ਆ, ਇਹਨੇ ਮੀਟ ਕਰਕੇ ਪਏ ਪਏ ਉਰੇ ਹਲਾਲੇ ਰੋਟੀ ਪਾਉਂਦਾ
ਦੱਸ ਯਾਰ ਹੁਣ ਉੱਥੇ ਹੁਣ ਕਿਆ ਕਰੀਏ, ਹੁਣ ਕਿਹਦੀ ਗਲਤੀ ਕਹਿ ਸਕਦੇ ਆ ਬਾਈ ਯਾਰ। ਹੁਣ ਉਹ ਤਾਂ ਕੁੱਤਾ ਦਾ ਅਚਾਨਕ ਗਲਤ ਮੋਟਰਸਾਈਕਲ ਦੇ ਅੱਗੇ ਆ ਗਿਆ, ਸਿਰ 'ਚ ਸੱਟ ਵੱਜੀ ਯਾਰ। ਹੁਣ ਗਏ ਮੁੰਡੇ ਸਾਰੇ ਇੱਥੇ, ਮੁੰਡੇ ਸਾਰੇ ਭਜਾ ਤੇ ਮੈਂ ਕਿਹਾ ਜਾਓ ਇੱਥੇ ਯਾਰ, ਜਿਹਨੇ ਵੀ ਜਾ ਕੇ ਦੇਖੋ ਕੌਣ ਹੈ। ਹੁਣ ਆਏ ਤੇ ਪਤਾ ਲੱਗੂਗਾ ਕਿਆ ਚੱਕਰ ਹੋਇਆ ਸਾਰਾ।
ਵੈਸੇ ਬਾਈ ਇਹਨੂੰ ਬੰਨ ਕੇ ਰੱਖਣਾ ਚਾਹੀਦਾ, ਸਿੱਧੀ ਗੱਲ।
ਹਾਂ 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 ਹਾਂ, ਕਿਆ ਹੋਇਆ, ਕਿਆ ਹੋਇਆ, ਕਿਆ ਹੋਇਆ?
ਕੁਛ ਨਹੀਂ, ਬਚਾਅ ਹੋ ਗਿਆ।
ਹਾਂ, ਬਚਾਓ ਹੋ ਗਿਆ, ਚਲੋ ਸ਼ੁਕਰ।
ਹੋਸ਼ ਆ ਗਈ ਸੀ, 15 ਮਿੰਟ ਬਾਅਦ ਹੋਸ਼ ਆਈ ਉਹਨੂੰ।
ਹਾਂ ਚਲੋ
ਹੋਰ।
ਹੋਸ਼ ਤਾਂ ਆਈ ਜਾਣੀ ਸੀ, ਸੱਟ ਵੱਜੀ ਆ ਉਹਦੇ।
ਬਚਾਓ ਹੋ ਗਿਆ ਯਾਰ।
ਹੁਣ ਕੌਣ ਉੱਥੇ?
ਵੇ ਇੱਥੇ ਸਾਰੇ ਉੱਥੇ।
ਤੇ ਇੱਥੇ ਸਾਰੇ ਬਸ ਠੀਕ ਹੈ।
ਕੌਣ ਲੈ ਗਿਆ?
ਬਚਾਅ ਹੋ ਗਿਆ, ਬਚਾਅ ਹੋ ਗਿਆ ਵੀ, ਬਚਾਅ ਹੋ ਗਿਆ।
ਚਲੋ ਵਧੀਆ ਵਧੀਆ ਯਾਰ, ਵਧੀਆ ਗੱਲ
ਹਾਂ ਬਈ ਟ੍ਰੈਫਿਕ ਹੋਏ ਬਹੁਤ ਗਈ, ਜੇ ਮੈਂ ਤੁਹਾਨੂੰ ਦਿਖਾਵਾਂ ਇੱਕ ਮਿੰਟ ਦੇ ਵਿੱਚ ਨੂੰ 100 150 ਗੱਡੀ ਨਿਕਲ ਜਾਂਦੀ ਇਹਦੇ ਪਰ ਚ।
ਬਾਈ। ਇੱਕ ਗੱਲ ਹੋਰ ਆ ਵੀਰੇ, ਮੈਂ ਪਾਣੀ ਭਰਨ ਗਿਆ ਉਰੇ ਤੇ ਸ਼ਾਮ ਦੇ ਮੌਕੇ ਬਾਈ, ਮੈਂ ਤਾਂ 15 ਮਿੰਟ ਖੜਾ ਰਿਹਾ ਉੱਧਰ ਇੱਧਰ।
ਹੁੰਦੀ ਨਹੀਂ ਯਾਰ, ਸੜਕ ਚੱਲਦੀ ਬਹੁਤ ਹੈ, ਕ੍ਰੋਸਿੰਗ ਹੁੰਦੀ ਨਹੀਂ।
ਚੱਲਦੀ ਬਹੁਤ ਆ। ਇੱਕ
ਮੈਂ ਕਰੀ ਪਰ ਮੈਂ 2-3 ਮਿੰਟ ਮੈਂ ਖੜਾ ਰਹਿੰਦਾ।
ਕੁੱਤੇ ਨੇ ਕੰਮ ਖਰਾਬ।
ਪਰ ਹਾਲੇ ਜਿਹੜਾ ਆਪਣਾ ਕਾਲੂ ਹੈ, ਉਹਨੂੰ ਅਕਲ ਆ ਗਈ। ਪਤਾ ਕਿਆ ਕਰਦਾ, ਮੇਰੇ ਨਾਲ ਖੜ ਜਾਂਦਾ ਇੱਥੇ।
ਉਹ ਹੁਣ ਤੇਰੇ ਨਾਲ।
ਉਹਨੇ ਸੜਕ ਪਾਰ ਕਰਨ ਲੱਗਿਆ ਫਿਰ ਉਹਨੇ ਜਦ ਮੈਂ ਤੁਰਨਾ ਵੀ ਇਹਦੇ ਨਾਲ ਪਾਰ ਕਰਾਂ ਮੈਂ।
ਹਾਂ ਬਾਬਾ ਉਹ ਸਮਝ ਗਿਆ, ਸਮਝ ਗਿਆ ਉਹ ਬਹੁਤ ਆ।
ਦੇਖ ਲੈ ਕਿੰਨੀ ਅਕਲ ਆ ਗਈ ਸਾਲੇ ਨੂੰ।
ਉਰੇ ਵੀ ਬੈਠੇ ਰਹੇ ਨਾ।
ਹਾਂ ਹਾਂ ਹਾਂਜੀ ਹੂੰ ਹੂੰ ਹਾਂ ਹਾਂ।
ਆਈ ਕਰ ਇਹਦੇ ਕਰਕੇ ਜੂਆ ਖੇਲਿਆ ਹੁੰਦਾ ਚਲੇ ਗਏ ਤੇ ਵੀਡੀਓ ਤਾਂ ਨਹੀਂ ਬਣਾਉਂਦਾ, ਬੰਦ ਕਰ।
ਮਾਰੀ ਲਾਣ ਤੋਂ ਪਹਿਲਾਂ ਨੀ ਸੋਚ ਲਈਏ,
ਆ ਜਾਣਾ ਵੀਰ, ਆ ਜਾ।
ਹੋ ਦੁੱਖ ਵਿੱਚ ਦੁੱਖਾਂ ਦਾ ਵਿੱਚ ਵੀ ਕੌਣ ਫਾਇਦਾ।
ਆ ਗਲਾਸ ਦੇ ਆਉਣਾ ਪੈਗ ਭਰਿਆ।
ਹਾਂ ਜਿਹੜਾ ਰੱਬਾ ਵਿੱਚ ਮੁਸੀਬਤ ਨਾ ਉਹ ਕੰਮ ਆਵੇ, ਆਨੂੰ ਯਾਰ ਖਵਾਉਣ ਦਾ ਕੀ ਫਾਇਦਾ।
ਕੀ ਫਾਇਦਾ। ਵਾਹ ਓਏ ਵਾਹ, ਆਪਣੇ ਘਰ ਆ ਗਿਆ ਮੈਂ। ਓਏ ਹੋਏ ਹੋਏ ਹੋਏ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਜੱਟ
ਹਾਂ ਬਾਈ।
ਪੈ ਗਿਆ
ਹਾਂ।
ਪੈਗ
ਨਹੀਂ ਨਹੀਂ।
ਇੱਕ ਛੋਟਾ ਜਿਹਾ ਤਾਂ ਬਣਦਾ।
ਉਹ ਨਹੀਂ ਬਾਈ, ਦਵਾਈ ਲੱਤੀ ਵੀ ਜ਼ੁਕਾਮ ਹੋ ਗਿਆ ਪਈ ਲੈ ਕੇ।
ਦੱਸ ਲੈ, ਉਹ ਚੀਜ਼ਾਂ ਪੀਏ ਕੁਛ ਨਹੀਂ ਹੁੰਦਾ,
ਉਹ ਨਹੀਂ।
ਉਹ ਖੂਨ ਪਤਲਾ ਹੁੰਦਾ।
ਉਹ ਕਿੱਥੇ ਬਾਈ।
ਸਾਰੇ ਬੰਦੇ ਬਿਮਾਰ ਹੈ, ਮੈਂ ਦੇਖਿਆ।
ਹਾਂ, ਜ਼ੁਕਾਮ ਹੋ ਗਿਆ, ਹੁਣ ਤਾਂ ਕੋਈ ਨਹੀਂ ਸੁਣਾ।
ਦਵਾਈ ਲੈ ਕਰ ਫਿਰ, ਆਹ ਦੇ ਦਵਾਈ।
ਦਵਾਈ ਲੈ ਲਈ ਮਹਾ। ਇਹ ਥੋੜੀ ਬਾਈ।
ਹੈਂ, ਚੱਲ ਠੀਕ ਹੈ।